ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰਨਾ ਚਾਹਨਾ, ਗੁਰੂ ਕੇ ਮਹਾਨ ਸੰਤ, ਸ਼ਹੀਦ ਸੰਤ ਬਾਬਾ ਜੰਗ ਸਿੰਘ ਮਹਾਰਾਜ nanaksar Karnal ਵਾਲੇ, ਜੋ ਕਿ ਇਸ ਵਕਤ ਮਾਤਾ ਸਾਹਿਬ ਦੇਵਾ ਅਸਥਾਨ ਬੁੰਗਾ ਕਰਨਾਲ ਵਿਖੇ, ਜੀਟੀ ਰੋਡ ਕਰਨਾਲ ਤੇ ਜੋ ਅਸਥਾਨ ਹੈ, ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਜਿਨ੍ਹਾਂ ਵੱਲੋਂ ਆਪ ਸੰਗਤਾਂ ਨੂੰ ਪਤਾ ਹੀ ਹੈ ਵੀ ਹਰ ਸਾਲ 10 ਔਰ 11 ਅਕਤੂਬਰ ਨੂੰ ਬਹੁਤ ਵੱਡੇ ਪੱਧਰ ਤੇ ਸਮਾਗਮ ਹੁੰਦੇ ਨੇ ਔਰ 10 ਰਾਤ ਨੂੰ ਮਹਾਨ ਮਹਾਂਪੁਰਖ ਸ਼ਖਸੀਅਤਾਂ, ਉੱਘੇ ਕਥਾਵਾਚਕ ਸਿੰਘ ਸਾਹਿਬ, ਕੀਰਤਨੀਏ ਹਾਜ਼ਰੀਆਂ ਭਰਦੇ ਨੇ ਔਰ 11 ਨੂੰ ਵੀ ਇਹ ਸਾਰਾ ਸਮਾਗਮ ਹੁੰਦਾ ਹੈ। ਤੋ ਇਸ ਵਾਰੀ ਦਾਸਰਿਆਂ ਪਾਸੋਂ 11 ਤਰੀਕ ਸਵੇਰ ਨੂੰ ਕੀਰਤਨ ਦੀ ਹਾਜ਼ਰੀ ਦਾ ਸਮਾਗਮ ਹੈ। ਤੋ ਮਹਾਂਪੁਰਖਾਂ ਵੱਲੋਂ ਵੀ ਬੇਨਤੀ ਹੈ, ਬਾਬਾ ਜੋਗਾ ਸਿੰਘ ਜੀ ਵੱਲੋਂ ਔਰ ਦਾਸਰਿਆਂ ਪਾਸੋਂ ਵੀ ਸਾਰੀਆਂ ਸੰਗਤਾਂ ਨੂੰ, ਆਪ ਜੀ 10 ਰਾਤ 11 ਸਵੇਰ ਇਹਨਾਂ ਸਮਾਗਮਾਂ ਵਿੱਚ ਵੱਧ ਚੜ੍ਹ ਕੇ